ਦੀਨਾਨਗਰ ਨੇੜੇ ਪਿੰਡ ਤਮਹਾਈ ਨਹਿਰ ਵਿੱਚ ਬਣੇ ਪੁਲ 'ਚ ਵੱਡਾ ਪਾੜ ਪੈਣ ਕਾਰਨ ਨੇੜਲੇ ਪਿੰਡਾਂ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਪੁਲ ਪ੍ਰਭਾਵਿਤ ਹੋਣ ਤੋਂ ਬਾਅਦ ਹਲਕੇ ਦੇ ਲੋਕਾਂ ਨੇ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਇਸ ਪੁਲ ਦੇ ਪਾੜ ਨੂੰ ਜਲਦੀ ਠੀਕ ਕੀਤਾ ਜਾਵੇ ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ ਪੁਲ ਦਾ ਕੰਮ ਸ਼ੁਰੂ ਕਰਵਾ ਦਿੱਤਾ ਹੈ ਪਰ ਪਿੰਡ ਵਸਿਆ ਨੇ ਰੋਪਲ ਗਏ ਹਨ ਛੋਟੇ ਪੁਲ ਦੇ ਨੇੜੇ ਇੱਕ ਵੱਡਾ ਦੋਹੇ ਦਾ ਪੁਲ ਬਣਾਇਆ ਗਿਆ ਜੋ ਕਿ ਅਜੇ ਤੱਕ ਪੀਡਬਲੂਡੀ ਦੇ ਅਧਿਕਾਰੀਆਂ ਨੇ ਸ਼ੁਰੂ ਨਹੀਂ ਕੀਤਾ ਉਹਨਾਂ ਕਹੇ ਕਿ ਛੋਟੇ ਪੁਲ ਵਿੱਚ ਪੜ ਪੈਣ ਤੋਂ ਬਾਅਦ ਅਜੇ ਤੱਕ ਘਾਰੀਆਂ ਨੇ ਕਿਹਾ ਗਿਆ ਕਿ ਵੱਡੇ ਪੁਲ ਨੂੰ ਆਵਾਜਾਈ ਲਈ ਖੋਦ ਦਿੱਤਾ ਜਾਵੇ ਤਾਂ ਉਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਿਸ ਤੋਂ ਬਾਅਦ ਪਿੰਡ ਵਸਿਆ ਨੇ ਵੱਡੇ ਪੁਲ ਨੂੰ ਆਪਣੇ ਆਪ ਹੀ ਖੋਲ ਦਿੱਤਾ ਉਹਨਾਂ ਕਹੇ ਕਿ ਪੀਡਬਲ ਡੀਟੀ ਅਜੇ ਤੱਕ ਘਾਰੀਆਂ ਦੇ ਲਾਪਰਵਾਹੀ ਕਰਕੇ ਵੱਡਾ ਹਾਸਾ ਵਾਪਰ ਸਕਦਾ ਸੀ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਹਨ ਤੁਮਹਰਾਈਆ ਜੀ ਮੈਂ ਸਤਨਾਮ ਸਿੰਘ ਤੁਮਹਰਾਈ ਦਾ ਵਸਿਆ ਆ 70 ਬੱਤ ਸਾਡੀ ਉਮਰ ਹੋ ਗਿਆ ਸਾਡੀ ਹੋਸ ਤੋਂ ਪਹਿਲਾਂ ਦਾ ਪੁਲ ਬਣਿਆ ਜੀ ਇਹ ਬਿਲਕੁਲ ਪੁਲ ਸੜ ਜਾ ਖਤਮ ਹੋ ਗਿਆ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਆ ਜਿਹੜੀ ਸ਼ਰਾਬ ਫੈਕਟਰੀ ਬਣੀ ਆ ਉਹਦੇ ਤੇ ਬਹੁਤ ਬੜੇ ਬੜੇ ਤਗੜੇ ਟਾਵਰ ਤੇ ਗੱਡੀਆਂ ਬਹੁਤ ਭਾਰੀ ਗੱਡੀਆਂ ਆਂਦੀਆਂ ਨੇ ਜਿਸ ਕਾਰਨ ਇਹ ਗੱਡੀਆਂ ਦੇ ਚੱਕੀ ਚੋਂ ਕਰਿਆਸਰਾਂ ਦੀ ਗੱਡੀਆਂ 10 ਟੈਰੀ 18 ਟੈਰੀ ਗੱਡੀਆਂ ਆਂਦੀਆਂ ਬਹੁਤ ਜ਼ਿਆਦਾ ਇਹ ਪੁਲ ਬਹੁਤ ਕਮਜ਼ੋਰ ਹੋਇਆ ਜਿਹੜਾ ਪੁਲ ਬਣਿਆ ਨਵਾਂ ਉਹ ਬਿਲਕੁਲ ਹੀ ਖਤਮ ਆ ਪੁਲ ਉਹ ਜਿਸ ਵੇਲੇ ਗੱਡੀ ਲੰਘਦੀ ਹੈ ਜੰਪ ਕਰਦਾ ਇਸ ਕਰਕੇ ਸੈਂਟਰ ਚ ਕਰਾਕ ਹੋ ਗਿਆ ਸੀ ਨਵਾਂ ਪੋਲ ਜਿਹੜਾ ਬਣਿਆ ਹੁਣ ਲੋਹੇ ਦਾ ਉਹ ਕਰਾਕ ਹੋ ਗਿਆ ਸੀ ਤੇ ਦੂਸਰਾ ਪੋਲ ਤੇ ਬਿਲਕੁਲ ਖਾਰ ਖਾ ਕੇ ਪਬਲਿਕ ਦਾ ਨੁਕਸਾਨ ਹੋਣ ਦਾ ਖਤਰਾ ਹੋ ਗਿਆ ਸੀ ਸਾਡੇ ਸਰਪੰਚ ਸਾਹਿਬ ਤਮਰਾਈ ਦੇ ਸਰਪੰਚ ਸਾਹਿਬ ਨੇ ਰਾਤ ਆ ਕੇ ਉਸੇ ਵੇਲੇ ਆ ਕੇ ਅਫਸਰਾਂ ਨੂੰ ਇਨਫਰਮੇਸ਼ਨ ਦੇ ਕੇ ਤੇ ਮੁੜ ਕੇ ਜੇਸੀਪੀ ਲਈ ਆ ਕੇ ਦੂਸਰਾ ਪੋਲ ਚਾਲੂ ਕਰਾਇਆ ਇਹ ਲੱਗਦਾ ਪਾਜੀ ਉਹ ਪੁਲ ਕਾਫੀ ਦਿਨ ਦਾ ਬਣਦਾ ਕੀ ਉਹ ਖਰਾਬ ਹੈ ਕੋਈ ਸਹੀ ਨਹੀਂ ਬਣਿਆ ਕਿਹੜਾ ਜੀ ਜਿਹੜਾ ਨਵਾਂ ਪੁਲ ਬਣਿਆ ਉਹ ਜਿਹੇ ਹੁਣ ਬਣਾਇਆ ਵਾ ਬਿਲਕੁਲ ਹੀ ਬੇਕਾਰ ਬਣਿਆ ਵਿੱਚ ਬੱਚੋ ਹੇਰਾ ਫੇਰੀ ਲੁੱਟ ਖੋਚੜ ਬੜੀ ਹੋਈ ਆ ਸਾਰਾ ਮਾਲ ਮਟੀਰੀਅਲ ਖਾ ਗਏ ਆ ਕੱਖ ਨਹੀਂ ਬਣਿਆ ਪੁਲ ਪੁਲ ਜ਼ਿੰਮੇਵਾਰ ਕੌਣ ਆ ਜ਼ਿੰਮੇਵਾਰ ਸਰਕਾਰ ਜ਼ਿੰਮੇਵਾਰ ਆ ਜਿਹੜਾ ਬਣਾਇਆ ਵਾ ਮੈਕਾ ਨਾ ਪੀ ਡਬਲ ਯੇ ਪੀ ਡਬਲ ਯੇ ਜ਼ਿੰਮੇਵਾਰ ਆ ਜਿਹਨਾਂ ਠੇਕੇਦਾਰ ਨੇ ਬਣਾਇਆ ਵਾ ਉਹ ਜ਼ਿੰਮੇਵਾਰ ਆ ਸੈਂਟਰ ਦੇ ਵਿੱਚੋਂ ਕੰਬਦਾ ਬੈ ਪੁਲ ਜਿਹਦੇ ਫੇਲੇ ਗੱਡੀ ਜਾਂਦੀ ਆ ਸੈਂਟਰ ਵਿੱਚ ਪੂਰਾ ਕੰਬਦਾ ਬੈ ਇਹ ਪੁਲ ਰੋੜਨ ਕਰਕੇ ਫੇਰ ਕੋ ਦੁਬਾਰਾ ਖੋਲੇ ਪੁਲ ਇਹ ਪੁਲ ਜਿਹਲੇ ਰੁੜ ਗਿਆ ਤੇ ਫੇਰ ਦੁਬਾਰਾ ਸਰਪੰਚ ਸਾਹਿਬ ਨੇ ਉੱਪਰ ਐਡਿਓ ਸਾਹਿਬ ਨੂੰ ਐਕਸ਼ਨ ਸਾਹਿਬ ਨੂੰ ਕਿਹਾ ਵਾ ਫਿਰ ਉਹਨਾਂ ਦੀ ਮਨਜ਼ੂਰੀ ਲੈ ਕੇ ਫਿਰ ਜੀ.ਐਸ.ਪੀ. ਲੈ ਕੇ ਕੋਲੋਂ ਖਰਚਾ ਕੀਤਾ ਸਰਪੰਚ ਸਾਹਿਬ ਨੇ ਸਾਰਾ ਸਰਪੰਚ ਸਾਹਿਬ ਨੇ ਸਾਰਾ ਖਰਚਾ ਕੋਲੋਂ ਕੀਤਾ ਵਾ ਬਹੁਤ ਵਧੀਆ ਬੰਦੇ ਸਰਪੰਚ ਸਾਹਿਬ ਨੇ ਕੋਈ ਨਹੀਂ ਆਇਆ ਪੁਲ ਵਾਸਤੇ ਬੋਲ ਮੈਂ ਕਿਹਾ ਕੋਈ ਬੰਦਾ ਨਹੀਂ ਆਇਆ ਸਰਪੰਚ ਸਾਹਿਬ ਬਹੁਤ ਹੀ ਨਾਈਸ ਆਦਮੀ ਸਰੇ ਮੁਸ਼ਕਲ ਇਹ ਆਈ ਹੈ ਵੀ ਸਾਡੇ ਇੱਕ ਨਵਾਂ ਰੋਡ ਜਿਹੜਾ ਕੰਕਰੀਟ ਦਾ ਬਣਿਆ ਪਿਆ ਹੈ ਇੱਕ ਸਾਲ ਤੋਂ ਲਗਭਗ ਚਾਲੂ ਕਰਤਾ ਰਹਿਣਗੇ ਚ ਹੀ ਪਰ ਇਹ ਬ੍ਰਿਜ ਚ ਕੁਝ ਪ੍ਰੋਬਲਮ ਆਹੀ ਬ੍ਰਿਜ ਚ ਕੀ ਕੀਤਾ ਵੀ ਇੱਕ ਮਹੀਨਾ ਜਦੋਂ ਇਹ ਇਹਦੀ ਓਪਨਿੰਗ ਕੀਤੀ ਹੈ ਇੱਕ ਮਹੀਨੇ ਬਾਅਦ ਇਹਨਾਂ ਬੰਦ ਕਰਤਾ ਇਹਦੇ ਵਿੱਚ ਕੁਝ ਕਰੈਕ ਆ ਗਈ ਸੀ ਕਰੈਕ ਆਉਣ ਤੋਂ ਬਾਅਦ ਇਹ ਇਹਦੀ ਕਰੈਕ ਜਿਹੜੀ ਉਹਨੂੰ ਮੇਨਟੇਨੈਂਸ ਕਰਨ ਤੋਂ ਬਾਅਦ ਇਹ ਬ੍ਰਿਜ ਲਗਭਗ 6 ਮਹੀਨੇ ਹੋ ਗਏ ਮੇਨਟੇਨੈਂਸ ਕੀਤੇ ਨੂੰ ਬ੍ਰਿਜ ਨੂੰ ਬੰਦ ਰੱਖਿਆ ਗਿਆ ਸੀ ਵਾਰ-ਵਾਰ ਆਪਾਂ ਐਸ ਡੀਓ PWD ਰਾਗਵ ਖਜੂਰੀਆ ਜਦੋਂ ਟਾਈ ਅਪ ਕਰਨੇ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸਨੇ ਆ ਪਰ ਉਹ ਇਸ ਤੇ ਕੋਈ ਵੀ ਬਿਲਕੁਲ ਗੌਰ ਨਹੀਂ ਕਰਦੇ ਇਹ ਜਿਹੜੀ ਹੈਵੀ ਟ੍ਰਾਫਿਕ ਹੈ ਇਹ ਪੁਰਾਣੇ ਬ੍ਰਿਜ ਤੋਂ ਚੱਲ ਰਹੀ ਹੈ ਜਿਸ ਕਾਰਨ ਇਹ ਜਿਹੜਾ ਬ੍ਰਿਜ ਪੁਰਾਣਾ ਹੋ ਚੁੱਕਿਆ ਹੈ ਤੇ ਮਨਿਆਦਪੂਰੀ ਹੋ ਚੁੱਕੀ ਹੈ ਇੱਥੋਂ ਹੈਵੀ ਟ੍ਰਾਫਿਕ ਕਰਕੇ ਸਾਈਡ ਜਿਹੜੀ ਇਹ ਜਿਹੜੀ ਹੈ ਜਿਹੜੀ ਅਪਰੋ ਸਾਈਡਾਂ ਜਿਹੜੀਆਂ ਹੁੰਦੀਆਂ ਅਪਰੋਚਾ ਬੱਧੀਆਂ ਹੁੰਦੀਆਂ ਇਹ ਜਿਹੜੀ بارش ਕਾਰਨ ਜਿਹੜੀ ਜਿਹੜੀ ਇੱਥੋਂ ਰੋੜ ਪਿਆ ਸੀ ਇਹ ਆਸ-ਆਸਾ ਪਾਣੀ ਜਿਆਦਾ ਹੋਣ ਕਰਕੇ ਬਰਸਾਤੀs ਇੰਨਾ ਕਰਕੇ ਪਾਣੀ ਜਿਆਦਾ ਹੋਣ ਕਰਕੇ ਜਿਹੜੀ ਖਾਰ ਲੱਗੀ ਸੀ ਇੱਥੋਂ ਕੱਲ ਕਾਫੀ ਨੁਕਸਾਨ ਹੋ ਸਕਦਾ ਹੈ ਜੇਕਰ ਆਪਾਂ ਇਹ ਨਵੇਂ ਬ੍ਰਿਜ ਨੂੰ ਚਾਲੂ ਨਾ ਕਰਾਉਂਦੇ ਆਪਾਂ ਚਾਲੂ ਕੀਤਾ ਜੀ ਇਹ ਸਰ ਅਸੀਂ ਆਪ ਸ਼ਾਮ ਨੂੰ 6 ਵਜੇ ਲਾਸਟ ਜਦੋਂ ਇਹਨਾਂ ਦਾ ਵੇਟ ਕਰਦੇ ਰਹੇ ਕੋਈ ਵੀ ਮਹਿਕਮਾ ਵੱਲੋਂ ਉਹਨਾਂ ਵੱਲੋਂ ਪੀ ਡਬਲਯੂ ਡੀ ਵੱਲੋਂ ਨਹੀਂ ਆਇਆ ਫਿਰ ਆਪਾਂ ਜੀਐਸਪੀ ਖੁਦ ਮਗਾ ਕੇ ਮੈਸਡੀਓ ਸਾਹਿਬ ਨੂੰ ਕਹਿ ਦਿੱਤਾ ਤੇ ਅਸੀਂ ਆਏ ਹੁਣ ਖੁਦ ਚਾਲੂ ਕਰ ਲੱਗੇ ਆ ਫਿਰ ਕੱਲ ਨੂੰ ਕਹੋ ਨਾ ਇਕੋ ਇਰਤੇ ਤੁਹਾਡੇ ਤੋਂ ਐਕਸ਼ਨ ਆਣਾ ਪਰ ਇੱਥੇ ਹਾਸਾ ਹੋਣ ਦਾ ਖਤਰਾ ਹੈ ਇੱਥੋਂ ਕਿਉਂਕਿ ਜਦੋਂ ਹੈਵੀ ਲੋਡ ਗੱਡੀਆਂ ਜਾਂਦੀਆਂ ਇਹ ਕਿਤੇ ਵੀ ਗੱਡੀ ਵੀ ਥੱਲੇ ਵਿੱਚ ਡਿੱਗ ਸਕਦੀ ਸੀ ਇਹ ਦੇ ਕਰਕੇ ਇਹ ਕਿਉਂ ਨਹੀਂ ਕੋਲ ਦੇ ਦੇ ਵੱਡਾ ਕੋਲ ਇਹ ਸਾਰੇ ਕਾਰਨ ਤੇ ਹੁਣ ਮਹਿਕਮੇ ਨੂੰ ਪਤਾ ਹੈ ਹੋਇਆ ਸਾਨੂੰ ਕਾਰਨ ਕਿ ਵੀ ਸਾਡ ਨੂੰ ਤੇ ਇੰਨਾ ਮੁਸ਼ਕਲ ਹੋ ਗਈ ਸੀ ਕਿ ਸਾਡੂ ਇੰਨਾ ਇੱਥੋਂ ਗੱਡੀਆਂ ਹਜ਼ਾਰਾਂ ਗੱਡੀਆਂ ਰੋਜ਼ ਕੰਕਰੀਟ ਦੀਆਂ ਜਾਂਦੀਆਂ ਜੜੀਆਂ ਇੱਥੋਂ ਕ੍ਰੈਸ਼ਰ ਤੇ ਜਾਂਦੀਆਂ ਇੰਨੀਆਂ ਗੱਡੀਆਂ ਇੰਨੇ ਟਰੈਫਿਕ ਆ ਪਰ ਇਹ ਛੋਟੇ ਬ੍ਰਿਜ ਹੋਣ ਕਰਕੇ ਇੱਥੇ ਵੇਟ ਵੀ ਕਰਨਾ ਪੈਂਦਾ ਅੱਧਾ-ਅੱਧਾ ਘੰਟਾ ਜਦੋਂ ਟਰੈਫਿਕ ਹੋ ਜਾਂਦੀ ਹੈ ਅ ਸਾਹਿਬ ਬਿਲਕੁਲ ਸਰ ਇਹ ਨੁਕਸਾਨ ਉਹਨਾਂ ਕਾਰਨ ਹੀ ਹੋਇਆ ਜੇਕਰ ਇਹ ਬ੍ਰਿਜ ਦੇ ਨਾ ਇੰਨਾ ਲੋਡ ਜਾਂਦਾ ਤੇ ਇਹ ਨੁਕਸਾਨ ਕਿਉਂ ਹੋਣਾ ਸੀ ਪਲਾਈ ਚੱਲਣ ਨਾਲ ਥੋੜਾ ਜਹਾ ਡੇਨਰੀ 1 ਲੱਖ ਬੁਰਜੀ ਦੇ ਲੈਫਟ ਸਾਈਡ ਤੇ ਘਰਾ ਜਾਇਆ ਵਾ ਉਹ ਮਹਿਕਮੇ ਨੂੰ ਜਦੋਂ ਹੀ ਪਤਾ ਲੱਗਿਆ ਉਦੋਂ ਹੀ ਆਪਾਂ ਠੇਕੇਦਾਰ ਨੂੰ ਲੋਟ ਕਰਤਾ ਕੰਮ ਤੇ ਠੇਕੇਦਾਰ ਨੇ ਮਾਲ ਇੱਥੇ ਸਾਈਡ ਤੇ ਪੱਥਰ ਆ ਗਿਆ ਵਾ ਇੱਥੇ ਵਾਇਰ ਕ੍ਰੇਟ ਲਾ ਕੇ ਉਹਨੂੰ ਆਪਾਂ ਸ਼ਾਮ ਤੱਕ ਪਲੱਗ ਕਰ ਦਾਂਗੇ ਤੇ ਬਾਕੀ ਕੋਈ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ ਇਹ ਜੋ ਵੀ ਤੁਸੀਂ ਵੇਖ ਰਹੇ ਹੋ ਸਾਰਾ ਮਹਿਕਮੇ ਨੇ ਆਪਣਾ ਜਦੋਂ ਹੀ ਪਤਾ ਲੱਗਾ ਉਦੋਂ ਹੀ ਇੱਥੇ ਆ ਗਏ ਆ ਤੇ ਕੰਮ ठेकेदार ਨੇ ਸਟਾਰਟ ਕਰਤਾ ਵਾ ਵਿਦਨ ਸ਼ਾਮ ਤੱਕ ਆਪਾਂ ਅੱਧਾ ਪੂਰਾ ਕਰ ਦਾਂਗੇ ਬਾਕੀ 2-3 ਦਿਨਾਂ ਚ ਸਾਰਾ ਕੰਪਲੀਟ ਕਰਕੇ ਪਹਿਲੇ ਵਾਂਗੂ ਕਰ ਦਾਂਗੇ ਟੁੱਟਾਂ ਦੀ ਕਿਉਂ ਆ ਪਹਿਲਾਂ ਕਿਉਂ ਨਹੀਂ ਮਹਿਕਮਾ ਆਇਆ ਨਹੀਂ ਪਹਿਲਾਂ ਤਾਂ ਕੋਈ ਡਰ ਨਹੀਂ ਹੈ ਬਰਸਾਤੀ ਸੀਜ਼ਨ ਫੁੱਲ ਸਪਲਾਈ ਚੱਲਦਾ ਨਾ ਟੁੱਟਣ ਦਾ ਪਤਾ ਨਹੀਂ ਹੁੰਦਾ ਇਹ ਜਿਹੜੀ ਪਟਰੀ ਹੈ ਕੱਚੀ ਹੁੰਦੀ ਹੈ ਇਸ ਕਰਕੇ ਥੋੜੀ ਰੋਜ਼ਨ ਹੋ ਗਈ ਹੈ ਬਾਕੀ ਖਤਰੇ ਵਾਲੀ ਕੋਈ ਗੱਲ ਨਹੀਂ ਐਨਐਸਐਲ ਲੈਵਲ ਕਾਫੀ ਹੈ ਹੀ ਆ ਸਟੈਗ ਦੇ ਇੱਕ ਲੱਗੇ ਆ ਪੱਥਰ ਦੇ ਕ੍ਰੇਟ ਵਾਇਰ ਨਾਲ ਉਹ ਲਾ ਕੇ ਬੋਲਡਰ ਦੇ ਆਪਾਂ ਕ੍ਰੇਟ ਦਾ ਉਹ ਪੁਲ ਪਹਿਲਾਂ ਵੀ ਮਾੜਾ ਜਿਹਾ ਤੋਂ ਆਵਾਜ਼ ਨੰਗਦੀ ਸੀ ਦੂਜਾ ਪੁਲ ਚੱਲੂ ਨਹੀਂ ਕੀਤਾ ਦੂਸਰਾ ਪੁਲ B&R ਵਾਲੇ ਵੇਖਣਗੇ ਉਹ ਕਿਉਂ ਨਹੀਂ ਉਹਨਾਂ ਨੇ ਸਟਾਰਟ ਕੀਤਾ ਫਿਲਹਾਲ 2-3 ਦਿਨਾਂ ਦਾ ਉਹ ਸਟਾਰਟ ਆ ਕੱਲ ਤੋਂ ਉਹਨਾਂ ਨੇ ਮਰਖਲ ਸਟਾਰਟ ਕਰਤਾ ਉਹ ਉਹਨਾਂ ਨੂੰ ਐਂਡ ਤੇ ਆ ਪਾਣੀ ਦੀ ਸਪਲਾਈ ਜਿਹੜੀ ਥੋੜੀ ਜੀ ਘਟ ਕਰਾਈ ਹੈ ਪਿੱਛੋਂ ਜਦੋਂ ਕੰਮ ਆਪਾਂ ਪਾਣੀ ਦੇ ਲੈਵਲ ਤੱਕ ਆ ਜਾਾਂਗੇ ਫਿਰ ਪੂਰੀ ਫੁੱਲ ਸਪਲਾਈ ਕਰ ਦਿੱਤੀ ਜਾਏਗੀ ਪਰ ਇਹੋ ਜਿਹੜੀ ਜਲਦੀ ਵੀ ਹੈ ਟ੍ਰੈਫਿਕ ਚੱਲ ਰਹੀ ਹੈ B&R ਦੇ ਬ੍ਰਿਜ ਤੋਂ ਇੱਥੋਂ ਕੋਈ ਪ੍ਰੋਬਲਮ ਨਹੀਂ ਹੈ ਬਾਕੀ ਜਿਹੜਾ ਪੁਲ ਹੈਗਾ 1965 ਦਾ ਬਣੇ ਦਾ ਉਹ ਉਹ ਜਿਹੜਾ ਉਹ ਜਿਹੜਾ ਪੀਡਬੀ ਡਿਪਾਰਟਮੈਂਟ ਖੁਲਾਇਆ ਜਾਂ ਤੁਸੀਂ ਖੁਲਾਇਆ ਆਪਣੇ ਵਿੱਚ ਉਹ ਵੀ ਐਨਡੀਆਰ ਨੇ ਖੁਲਾਇਆ ਵਾ ਉਹ ਐਸਟੀ ਨਹੀਂ ਖੁਲਾਇਆ ਅਸੀਂ ਆਪਣਾ ਬੋਲੋ ਆਪਣਾ ਪ੍ਰੋਗਰੈਸ ਮੇਅਰਲੀ ਬੰਦ ਕਰਤਾ ਇਹ ਪ੍ਰੋਬਲਮਾਂ ਕਰਕੇ ਖੁਲਾਇਆ ਤੁਸੀਂ ਬੋਲੋ ਹਾਂ ਹਾਂ ਇਹ ਪ੍ਰੋਬਲਮ ਕਰਕੇ ਉਹਨਾਂ ਨੇ ਖੋਲਤਾ ਕਿ ਤੁਸੀਂ ਸ਼ਿਸ਼ਵਾਸ ਕਰਾਈ ਪੁਲ ਖੁੱਲ ਜਾਵੇ ਹਾਂ ਉਹਨਾਂ ਨੇ ਅੱਗੇ ਬੈਰੀਕੇਡਸ ਲਾਏ ਦੇ ਸੀ ਉਹ ਖੁਲਾਹਤੇ ਉਹਨਾਂ ਨੂੰ ਕਹਿ ਕੇ ਉਹਨਾਂ ਨੇ ਖੁਲਾਹਤੇ ਬੈਰੀਕੇਡ ਮਤਲਬ ਉਹ ਡਿਪਾਰਟਮੈਂਟ ਲੋ ਅੰਗਲੀ ਵਰਤੀ ਕਿ ਇਹਨਾਂ ਬੈਰੀਕੇਡ ਕਿਉਂਕਿ ਆਪਾਂ ਆਪਣੀ ਨਹਿਰ ਦਾ ਵੇਖਣਾ ਵਾ ਉਹ ਬੀਐਨਆਰ ਵਾਲਿਆਂ ਦਾ